ਅੱਜ ਤਰੀਕ 14, ਦਿਖਾਉਂਦੇ ਆ ਘਾਟੂ ਮਾਲ Mansa ਮੰਡੀ ਤੇ ਆਇਆ ਹੋਇਆ ਤੇ ਸਾਰਾ ਕਿੰਨੇ ਵੀ ਜਾਨਵਰ ਇਹਦੇ ਚ ਚੰਗੇ ਮਾੜੇ ਕਹੇ ਜੇ ਤੇ ਕਹੀ ਕੀ ਰੇਟਾਂ ਦੇ ਨੇ, ਸਾਰੇ ਦਿਖਾਉਂਗਾ ਤੇ ਦੇਖਦੇ ਆ। ਚਲੋ ਆ ਜਾਓ ਫਿਰ, ਬਣੇ ਰਹੋ MALWA VLOGGER YouTube channel ਨਾਲ ਤੇ ਦਿਖਾਉਂਦੇ ਆ ਫਿਰ ਵੀ ਕਿੰਨੇ ਕੁ ਕੀਮਤੀ ਮਾਲ ਹੈ ਇੱਥੇ ਤੇ ਕਿੰਨਾ ਕੁ ਲੋੜੀ ਦਾ ਤੇ ਕਿੰਨਾ ਕੁ ਬਿਨਾਂ ਲੋੜੀ ਦਾ, ਤੇ ਸਾਰੀ ਡਿਟੇਲ ਲੈ ਕੇ ਦੱਸਦਾ।
के लाया तो
ਇਹ ਆ ਲਓ ਜੀ, ਇੱਧਰ ਦਿਖਾਉਣਾ ਇੱਕ
क्या नाम है उसका? आज भेज दिया यार, मैं डंगरों के दोहराया, मुझे मोटर ने भेजा, एक भेज के करो भाई भी जल्दी भेज।
ਕਿੰਨੀ ਸੁਨੱਖੀ ਝੋਟੀ ਹੈ, 2 ਸਾਲ ਦੀ ਕੱਟੀ ਹੈ।
अरे हाँ यार, फिर सारी गाड़ी खड़ी डंगर बंधे रहे तेरे शुद्ध वाली बच्चा
ਤੇ ਦਿਖਾਵਾਂ ਕਾਟੂ ਮਾਲ ਦੇ ਵਿੱਚ ਤੇ ਇੱਕ ਆਹ ਵਾਲੀ ਕਾਟੂ ਮਾਲ 'ਚ।
अपनी करवाऊं मैंने ली क्या बन कटिया।
ਆ ਲਓ ਜੀ, ਦੇਖੋ,
अरे यार तेरे धोरे तो है
ਆ ਲਓ ਜੀ, ਇੱਕ ਵਾਰੀ ਥਣੀਆਂ ਚੈੱਕ ਕਰਵਾ ਦਿਆਂ ਇਹਦੀਆਂ, ਛੋਟੇ ਛੋਟੀਆਂ ਹੀ ਆ।
तो आओ तो भेड़ भेड़ बच्चा तो बांध गया तो
ਤੇ ਆ ਲਓ ਜੀ,
देखे जो
ਦੋਨੇ ਕੋਟੀਆਂ ਤੇ ਦੋਨੇ ਦਰਸ਼ਨ ਪੂਰੀਆਂ ਪਾਲੀਆਂ ਹੋਈਆਂ, ਆਏ ਨਹੀਂ ਹੈਗਾ ਵੀ ਕਿਸੇ ਦੀ ਖੁੱਚ ਜੀ ਬੰਗੀ ਤੇ ਕੋਈ ਨਮਾਈਆਂ ਨਮੂਈਆਂ ਨਾ ਹੋਣ, ਪੂਰੀਆਂ ਚੋਟੀ ਦੀਆਂ। ਤੇ ਆ ਕਿੰਨੇ ਕਿੰਨੇ ਦੀਆਂ ਲੈਤੀਆਂ ਸੋਹਣਿਆ ਇਹ
ये सोने लेती है 80,000 दिया,
ਪਾਲਣ ਵਾਲਾ ਤਾਂ ਕੋਈ ਲੈਂਦਾ ਨਹੀਂ, ਪੈਸੇ ਨਹੀਂ ਲਾਉਂਦਾ।
ਹੈ?
ਬਾਈ ਯਾਰ
ਇੱਧਰ ਨੂੰ ਕਰੀ ਮੇਰੇ
ਕਿੰਨੇ ਦੀਆਂ?
ਮਾੜੀ ਗੱਲ ਆ, ਚੰਗੀ ਗੱਲ ਨਹੀਂ ਹੈਗੀ ਯਾਰ, ਵੀਡੀਓ ਨਾ ਬਣਾ ਕਰ ਬੰਦ।
ਕੰਨੀ ਵੀਰੇ ਯਾਰ, ਮੂਵੀ ਯਾਰ।
20 ਬੰਦੇ ਆਏ ਸੀ ਘੱਟ ਤੋਂ ਘੱਟ ਪਿੱਛੇ ਮੇਰੀਆਂ ਵੀਡੀਓ ਦੇਖ ਕੇ, ਕਹਿੰਦੇ ਬਾਈ ਕੱਟੀਆਂ ਲੈ ਕੇ ਜਾਵਾਂਗੇ।
ਉਹ ਬੰਦੇ ਪੈਸੇ ਨਹੀਂ ਲਾਉਂਦੇ ਜਿਹੜੇ ਤੈਨੂੰ ਐ ਕਹਿੰਦੇ ਨੇ ਹੈ।
ਪੈਸੇ ਲਾਉਣਗੇ, ਲਾਉਣਗੇ ਕਿਉਂ ਨਹੀਂ ਪੈਸੇ? ਵਾਹ ਵਾਹ।
ਲੈ ਹੁਣ ਸੱਦ ਲਾ, ਮੈਂ ਤਾਂ ਹੁਣ ਐ ਕਿਹੜਾ ਤੂੰ ਬਿਆਨਾ ਫੜ ਲਿਆ ਹੈ।
ਹਾਂ,
ਮੈਨੂੰ ਪਤਾ ਬਣਾਈ ਜਾਂਦਾ, ਹਟਦਾ ਤਾਂ ਕਾਹਨੂੰ ਐ।
ਇਹ ਤਾਂ ਹੁਣ ਫੜ ਲੈ, ਬੰਦੇ ਸੱਦ ਲਾ ਜਿੰਨੇ ਇਹਨਾਂ ਨੇ ਲਾਏ ਨੇ, 1000 ਘੱਟ ਕੇ ਲੈ ਜੀ।
ਤੂੰ ਦਵਾ ਦੀ।
ਕੋਈ ਵੀ ਸੋਸ਼ਲ ਮੀਡੀਆ ਇਹ ਦੇਖ ਕੇ ਆ ਵੀ ਸਕਦੇ ਆ, ਦੇਖਾ ਇਹ ਜਿਹੀਆਂ ਝੋਟੀਆਂ ਆਮ ਨਹੀਂ ਪਿੰਡਾਂ 'ਚ ਰੱਖਣ ਵਾਲੀ ਲੈ ਸਕਦੇ ਆ।
ਇਹ ਵੀ ਦੇਖ। ਨਹੀਂ, ਆਪਾਂ ਤਾਂ ਇਹੀ ਕਹਿੰਦੇ ਆ, ਬਣਾ ਵੀਡੀਓ ਤਾਂ ਬਣਾ ਲਾ। ਵੀ ਮੈਂ ਇਹਨਾਂ ਕਹਿਣਾ ਵੀ ਜਿੰਨੀ ਮੈਂ ਇਹਨਾਂ ਨੂੰ ਦਿੱਤੀ ਹੈ
वीडियो तो चल कोई गल नहीं, ਕੀ ਹੈ। और सुन, इसका मसला की लिखड़ूगा बता की लिखड़ूगा, जरा बिकी बिका की है।
ਹੈ ਇਹ ਤੋਂ 1000 ਕੰਮ ਮੈਂ ਪਾਲਣ ਵਾਲੇ ਬੰਦੇ ਨੂੰ ਦਿੰਨਾ
ਨਹੀਂ, ਲੋਕ ਥੋਥੋਂ ਲੈਣ ਆ ਜਾਂਦੇ ਨੇ ਇੱਥੇ।
ओ भाई हमें आ जाना ले।
ਹੈ।
ਠੀਕ ਹੈ। 66 ਚ ਵੀ ਕੀ ਆ ਵਿੱਚ ਆਏ ਤੇ ਇੱਕ ਆ ਕੱਟਾ। ਠੀਕ ਹੈ। ਛੋਟੀ ਜਿਹੀ ਗਲਤੀ ਸੀ ਮੱਝ ਦੀ ਯਾਰ ਵੀ ਇਹ ਬੱਚਾ ਛੱਟ ਗਈ। ਬੱਚਾ ਛੱਟਣਾ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਫੇਰ ਠੀਕ ਹੋ ਜਾਂਦਾ ਜਾਨਵਰ। ਉਹ ਬਾਈ ਆਏ ਸੀ ਹੁਣ, ਕਹਿੰਦੇ ਇਹ ਯਾਰ ਬੱਚਾ ਛੱਟ ਗਈ ਸੀ ਤੇ ਦੂਜੇ ਤੀਜੇ ਆ। ਆ ਲਓ ਜੀ, ਫੇਰ ਦੁਬਾਰੇ ਕਿਹੜਾ ਸੰਭਰ ਨਹੀਂ ਸੀ ਸਕਦੀ ਯਾਰ, ਕਮਾਲ ਹੋਈ ਪਈ ਆ ਲੋਕਾਂ ਕੰਨਿਓ। ਲੈ ਦੁਬਾਰੇ ਕੀ ਸੰਭਰ ਨਹੀਂ ਸੀ ਸਕਦੀ ਇਹ। ਕਾਟੂ ਦਾ ਦੇਖ ਆ ਵੀ ਉਹ ਦਿਖਾਈਏ ਇੱਧਰ, ਇਹ ਆ ਜੰਡ 'ਚ ਥੱਲੇ ਬੰਨ੍ਹਦੇ ਨੇ ਤੇ ਇਹਦੇ ਵਿੱਚ ਕੁਛ ਚੰਗਾ ਤੇ ਕੁਛ ਮਾੜਾ। ਆ ਦੇਖੋ, ਆਹ ਕੱਟੀ ਆ ਭਰਾਵੋ, ਇਹਦੀ ਜਾਨ ਬਚਾਈ ਜਾਵੇ ਕੋਈ, ਆ ਜਾ ਕਰੋ। ਤੇ ਆਹ ਕਿਹੜੀ ਮੱਝ ਹੈ? ਇਹ ਆਹ ਵਾਲੀ, ਇਹਦੇ ਲਿਓਟਾ ਦੇ ਖਰਾ ਪਿਆ, ਇਹਦੇ ਥੱਲੇ ਹੈਗਾ 3-4 ਲੀਟਰ ਦੁੱਧ। ਇਹਦੇ ਲੇਵੇ ਚ ਕਾਣ ਸੀ ਬਸ, ਵਪਾਰੀ ਥੋੜਾ ਜਿਹਾ ਕਰਨ ਲੱਗ ਜਾਂਦਾ, ਇਹ ਤਾਂ ਕਾਣ ਹੈ ਲੇਵੇ ਚ ਫਲਾਨਾ ਧਮਕਾ। ਤੇ ਝੋਟੀ ਤਾਂ ਦੇਖੋ, ਇਹ ਕਾਟੂ ਮਾਲ ਚ ਹੈਗੀ ਮੱਝ, ਕਿੰਨੀ ਜ਼ਬਰਦਸਤ ਹੈਗੀ। ਤੇ ਆਹ ਦੇਖੋ, ਇਹਦੇ ਵਿੱਚ ਹੋਰ ਵੀ ਦਿਖਾਉਣਾ। ਆਹ ਮੈਸ ਹੈ, ਸੇਵਾ ਦੇ ਤੋੜੇ ਹੈ, ਥੋੜੀ ਜਿਹੀ ਕੈਮਰੇ ਤੇ ਰੋਸ਼ਨੀ ਪੈਂਦੀ ਹੈ। ਤੇ ਆਹ ਦੇਖ, ਆਹ ਮੱਝ ਦੇਖ ਕਿੰਨੀ ਸੁਨੱਖੀ ਆ।
ਇੱਕ ਮਿੰਟ ਖੜੀ, ਉੱਥੋਂ ਲੈ ਖਰੀਦ ਕੇ।
ਉਹ ਲੈ ਖਰੀਦੀ ਕਾਹਨੂੰ ਯਾਰ, ਸੌਦਾ ਹੋਇਆ ਉਹਨਾਂ ਨਾਲ।
ਹਾਂ,
ਕਹਿੰਦੇ ਚੈੱਕ ਕਰਦੇ ਆ, ਹੁਣ ਸਾਡਾ ਬੰਦਾ ਕਹਿੰਦੇ ਉੱਧਰ ਵਗ ਗਿਆ। ਮੈਂ ਘੰਟਾ ਹੋ ਗਿਆ ਸੀ, ਉਹ ਹੋਰ ਬੰਨੀ ਵੀ ਰਹਿ ਜਾਂਗੇ।
ਤੇ ਖਰੀਦੇ ਸੀ ਤੁਸੀਂ ਉਹਨਾਂ ਤੋਂ?
ਓਏ ਵਿੱਚ ਹੀ ਆ। ਆਪਣੀਆਂ ਨੇ ਜੀ ਇਹ ਦੋਨੇ ਝੋਟੀਆਂ, ਉਹਨਾਂ ਨੇ ਚੈੱਕ ਪਾਸ ਲੈਣੀਆਂ ਸੀਗੀਆਂ।
ਆਪਣੀਆਂ। ਹਾਂ,
ਉਹ ਚੈੱਕ ਕਰਨ ਗਏ ਸੀ ਉੱਥੇ, ਕਹਿੰਦੇ ਉੱਥੇ ਲਿਆਓ।
ਅੱਛਾ ਠੀਕ ਹੈ। ਇਹ ਵੀ ਕਾਟੂ ਚ ਗਈ ਸੀ ਝੋਟੀ। ਦੇ ਆ ਵਿਚਾਰ ਅਸੀਂ ਆਪ ਦੇ ਹਿਸਾਬ ਨਾਲ ਦਿਖਾਉਣੀ ਆ, ਤੇ ਤੂੰ ਛੋਟੀ ਤਾਂ ਕਹੋਗੀ ਕੋਈ ਲੈਂਦਾ ਨਹੀਂ ਵੀ। ਆ ਲਓ ਜੀ, ਆ ਜਾ, ਛੋਟੀ ਜਿਹੀ ਕੱਟੀ ਹੈ, ਲੀਲੀ ਰਾਵੀ, ਟੇਢਾ ਕੱਟ, ਕਾਟੂ ਚ ਜਾ ਰਹੀ ਹੈ। ਕੱਟੀ ਆ ਇਹ, ਟੇਢਾ ਕੱਟ। ਤੇ ਆ ਦੇਖੋ ਮੂੰਹ ਤਾਂ ਦੇਖੋ, ਟੇਢੇ ਕੱਟ ਵਾਲੀ ਤੇ ਬਿੱਲੀ ਅੱਖ। ਆ ਲਓ ਜੀ, ਕਿੰਨਾ ਸੁਨੱਖਾ ਕੱਟੂ ਹੈ। ਆ ਦੇਖ, ਤੇ ਆ ਮੈਸ ਦੇ ਥੱਲੇ ਹੈਗਾ 4-5 ਲੀਟਰ ਦੁੱਧ। ਤੇ ਆ ਵੀ ਜਿੰਨੀਆਂ ਸੁਨੱਖੀਆਂ ਮੱਝਾਂ ਨੇ। ਆ ਦੇਖੋ, ਆ ਲਓ ਜੀ, ਕੀ ਖਿਆਲ ਹੈ? ਬਿਲਕੁਲ ਜ਼ਬਰਦਸਤ ਮਾਲ ਹੈ। 3.5 ਮਹੀਨਿਆਂ ਦੀ ਗੱਭਣ, ਤੋਕੜ ਗੱਭਣ। ਤੇ ਦਿਖਾਉਂਦੇ ਆ ਮੱਝ ਬਿਲਕੁਲ ਸਿਰਾ, ਤੇ ਪੁੱਛਦੇ ਆ ਬਾਈਆਂ ਤੋਂ ਵੀ ਕਿਹੜਾ ਪਿੰਡ ਤੇ ਕਿੱਥੋਂ ਆਏ ਆ। ਤੇ ਆਹ ਜਾਨਵਰ ਮਗਰ ਕੀ ਆ ਬਾਈ ਇਹਦੇ? ਕੱਟਾ। ਤੇ ਕਿੰਨੇ ਮਹੀਨਿਆਂ ਦੀ ਸੂਈ ਆ ਇਹ?
ਇਹ 3.5 ਮਹੀਨੇ ਦੀ ਗੱਭਣ ਆ ਜੀ।
3.5 ਮਹੀਨਿਆਂ ਦੀ ਗੱਭਣ ਹੈ। ਠੀਕ ਹੈ ਜੀ, 7 ਕਿਲੋ ਦੁੱਧ, 3.5 ਮਹੀਨਿਆਂ ਦੀ ਗੱਭਣ।
7 ਕਿਲੋ ਦੁੱਧ ਆ ਜੀ। 7 ਕਿਲੋ ਦੁੱਧ ਜੀ।
ਠੀਕ ਹੈ, ਲਓ ਜੀ, ਬੱਚਾ ਕੱਟਾ ਹੈਗਾ ਮਗਰ, 3.5 ਮਹੀਨਿਆਂ ਦੀ ਮੀਣੀ ਆ। ਤੇ ਕੀ ਰੇਟ ਕਰਦੇ ਹੋ?
70,000।
70,000।
ਤੀਜੇ ਸੂਏ ਜੀ।
ਤੀਜੇ ਸੂਏ। ਦੁੱਧ ਕਿੰਨੇ ਲੀਟਰ ਹੈ?
7 ਲੀਟਰ ਜੀ।
7 ਲੀਟਰ ਦੋਨੇ ਟਾਈਮ ਮਿਲਦੀ ਹੈ?
ਹਾਂ ਜੀ।
ਪਹਾੜੇ ਤੇ ਕਿ ਕਟਰੂ ਤੇ?
ਪਹਾੜੀ ਤੇ ਵੀ ਮਿਲਦੀ ਹੈ ਜੀ।
ਕਟਰੂ ਤੇ ਵੀ ਮਿਲ ਪੈਂਦੀ ਹੈ। ਠੀਕ ਹੈ। ਤੇ ਪਿੰਡ ਕਿਹੜਾ ਆਪਣਾ? ਹੈ ਕਰਾਚੋਂ, ਚਨੇੜੀ।
ਕਰਾਚੋਂ ਜੀ।
ਕਿਹੜਾ ਚੁੱਜਨੇੜੀ ਕੰਨੀ?
ਹਾਂ ਜੀ, ਹਾਂ।
ਠੀਕ ਹੈ। ਲੈ ਬਈ, ਕਿੰਨੇ ਲੀਟਰ ਦੁੱਧ ਦੱਸਿਆ ਸੀ? 7 ਲੀਟਰ ਦੁੱਧ, ਤੋਕੜ ਗੱਬਣ। ਲੈ ਬਾਈ, ਕਿਹੜੇ ਬਾਈ?
3.5 ਮਹੀਨਿਆਂ ਦੀ ਗੱਭਣ।
3.5 ਮਹੀਨਿਆਂ ਦੀ ਗੱਬਣ, ਤੋਕੜ ਗੱਬਣ ਦਿਖਾਉਂਦੇ ਆ ਤੁਹਾਨੂੰ ਮੱਝ Mansa pashumandi ਤੇ। ਤੇ ਕੈ ਮਹੀਨਿਆਂ ਦੀ ਬਾਈ ਗੱਭਾ ਹੈ ਹੁਣ?
ਇਹ ਜੀ ਪੰਜਵੇਂ ਮਹੀਨਾ ਚੱਲੀ ਜਾਂਦਾ ਜੀ।
ਚੈੱਕ ਤਾਂ ਨਹੀਂ ਕਰਾਈ?
ਚੈੱਕ ਕਰਾਈ ਹੈ ਜੀ।
ਕਰਾਈ ਹੈ?
ਹਾਂ।
ਅੱਛਾ, ਤੇ ਠੀਕ ਹੈ?
ਹਾਂ, ਠੀਕ ਹੈ ਜੀ।
ਤੇ ਦੁੱਧ ਹੁਣ ਕਿੰਨੇ ਲੀਟਰ ਹੈ?
ਦੁੱਧ 5 ਕਿਲੋ ਹੈਗਾ ਜੀ।
ਤੇ ਮਗਰ ਜਾਨਵਰ ਉਹਦੇ ਕੀ ਹੈ ਉਹ?
ਮਗਰ ਕੱਟਾ ਜੀ ਉਹ।
ਕੱਟਾ ਹੈ? ਠੀਕ ਹੈ, ਕੱਟਾ ਵੀ ਸੋਹਣਾ ਯਾਰ। ਤੇ ਆ ਲੋ, ਇਹ ਕੱਟਾ ਤੇ ਆ ਮੱਝ। ਤੇ ਦੁੱਧ ਕਿੰਨਾ ਰੱਖਦੇ ਸੀ ਹੁਣ ਇਹਦੇ ਥੱਲੇ?
ਦੁੱਧ 5 ਕਿਲੋ ਹੈਗਾ ਜੀ।
5 ਕਿਲੋ ਹੈਗਾ ਹੈ। ਠੀਕ ਹੈ। ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਤੂੰ ਦੇਖ ਲੈ ਬਾਈ, ਤੂੰ 7 ਮਹੀਨੇ ਹੋ ਗਏ, 8 ਹੋ ਗਏ, ਦੇਖ ਲੈ ਤੂੰ ਬੱਚਾ।
8 ਮਹੀਨੇ ਹੋ ਗਏ।
ਹਾਂ।
ਹੁਣ ਕਿੰਨੇ ਦੀ ਛੱਡੇਗਾ?
ਹੂੰ।
ਕਿੰਨੇ ਦੀ ਛੱਡੇਗਾ, ਵੇਚਣ ਦੀ ਗੱਲ?
ਮੁੱਲ 70,000 ਰੁਪਏ ਕਰਨ, ਦੇਣ ਲੈਣ 65,000 ਰੁਪਏ।
65,000।
ਹਾਂ।
ਠੀਕ ਹੈ। ਤੇ 5 ਮਹੀਨਿਆਂ ਦੀ ਗੱਭ ਹੈ।
ਹਾਂਜੀ।
ਠੀਕ ਹੈ। ਤੇ ਪਿੰਡ ਕਿਹੜਾ ਆਪਣਾ?
ਪਿੰਡ ਭਾਗੀ ਬੰਦਰਾ ਜੀ।
ਭਾਗੀ ਬਾਂਦਰ। ਠੀਕ ਹੈ। ਲੈ ਬਈ, ਸੰਪਰਕ ਕਰ।
ਹਾਂ, ਤਲਵੰਡੀ ਸਾਬੋ ਦੇ ਕੋਲ ਜੀ।
ਹੂੰ।
ਤਲਵੰਡੀ। ਹਾਂ।